ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਫਰਜ਼ ਆ ਸੰਘਰਸ਼ ਕਰਨਾ ਤੇ ਅੰਦੋਲਨ ਆਪਣਾ ਅਕਾਲ ਪੁਰਖ ਦਾ ਚਲਾਇਆ ਹੋਇਆ ਆ ਤੇ dallewal ਸਾਹਿਬ ਦੇ ਮੇਰਾ ਅਕਾਲ ਪੁਰਖ ਜੀ, ਜਿਹੜੇ ਅੱਜ ਚਾਲੀ ਦਿਨ ਭੁੱਖੇ ਨੇ ਤੇ ਏਡਾ ਵੱਡਾ ਸੰਘਰਸ਼ ਖੜਾ ਕਰਤਾ। ਅੱਜ ਲੋਕਾਂ ਦਾ ਠਾਠਾ ਮਾਰਦਾ ਇਕੱਠ ਦੱਸਦਾ ਆ ਵੀ modi ਆਪਾਂ ਪਿੱਛੇ ਨਹੀਂ ਹਟਦੇ, ਬਹੁਤ ਧੱਕਾ ਕਰ ਲਿਆ ਤੁਸੀਂ ਕਿਰਤੀ ਲੋਕਾਂ ਨਾਲ, ਆਪਾਂ ਲੜਾਂਗੇ ਤੇ ਇੱਕ ਦਿਨ ਇਸ ਮੋਰਚੇ ਨੂੰ ਫਤਿਹ ਕਰਾਂਗੇ। ਐਮਐਸਪੀ ਦੀ ਲੜਾਈ ਬਾਬਾ ਜੀ, ਇਹ ਉਹ ਲੜਾਈ ਆ ਜਿਹੜੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਤਗੜਾ ਕਰੂਗੀ। ਤੁਸੀਂ ਵੱਡੇ ਵੱਡੇ ਸੰਘਰਸ਼ ਲੜਨ ਵਾਸਤੇ ਤਗੜੇ ਹੋਵੋਗੇ, ਤੁਸੀਂ ਰਾਜ ਵਾਲੇ ਪਾਸੇ ਨੂੰ ਅੱਗੇ ਵਧੋਗੇ। ਜਦੋਂ ਅਸੀਂ ਇਹ ਲੜਾਈਆਂ ਜਿੱਤਾਂਗੇ ਨਾ, ਫਿਰ ਲੋਕਾਂ ਨੂੰ ਵਿਸ਼ਵਾਸ ਹੋਣਾ ਆ, ਉਹ ਦਿੱਲੀ ਦੇ ਲੋਕਾਂ ਨੂੰ ਵੀ ਵਿਸ਼ਵਾਸ ਹੋਣਾ, ਸਾਰੇ ਦੇਸ਼ ਦੇ ਲੋਕਾਂ ਨੂੰ ਵਿਸ਼ਵਾਸ ਹੋਣਾ ਵੀ ਇਹ ਪੱਗਾਂ ਵਾਲੇ ਲੋਕ, ਇਹ ਦਾੜੇ ਵਾਲੇ ਲੋਕ, ਜਦੋਂ ਇਸ ਦੇਸ਼ ਦਾ ਇਹ ਦੇਸ਼ ਜਦੋਂ ਇਹਨਾਂ ਦੇ ਹੱਥਾਂ 'ਚ ਆਊਗਾ ਨਾ, ਫਿਰ ਇਹ ਦੇਸ਼ ਬਚੂਗਾ। ਤਗੜੇ ਰਹੋ ਸਾਰੇ ਦੇ ਸਾਰੇ। ਨੌਜਵਾਨਾਂ ਨੂੰ ਬੇਨਤੀ ਕਰਦੇ ਆ ਬਾਬਾ ਜੀ, ਬਾਣੀ ਨਾਲ ਜੁੜੋ, ਨਿਤਨੇਮੀ ਹੋ, ਬਾਣੀ ਨੇ ਤੁਹਾਨੂੰ ਸੱਚਿਆਰ ਮੁੱਖ ਮਨੁੱਖ ਬਣਾਉਣਾ ਆ, ਠੀਕ ਆ? ਇਤਿਹਾਸ ਪੜ੍ਹਿਆ ਕਰੋ, ਇਤਿਹਾਸ ਤੁਹਾਨੂੰ ਲੜਾਈ ਲੜਨ ਦਾ ਬਲ ਬਖਸ਼ੂਗਾ ਤੇ ਵਾਹਿਗੁਰੂ ਮਿਹਰ ਕਰੂਗਾ। ਇਨ ਲੜਦੇ ਲੋਕਾਂ ਦੀ ਇੱਕ ਦਿਨ ਜਿੱਤ ਹੋਣੀ ਆ। ਚੜ੍ਹਦੀ ਕਲਾ ਚ ਰਹੋ ਪੰਜਾਬ ਦੇ ਲੋਕੋ, ਚੜ੍ਹਦੀ ਕਲਾ ਚ ਰਹੇ ਕੌਮ। ਇਸ ਕੌਮ ਨੇ ਸਾਰੀ ਦੁਨੀਆ ਦਾ ਭਲਾ ਕਰਨਾ ਆ, ਸਰਬੱਤ ਦਾ ਭਲਾ ਕਰਨਾ ਆ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਚੜ੍ਹਦੀ ਕਲਾ ਚ ਰਹਿਣਾ ਆ, ਸੰਘਰਸ਼ ਕਰਦੇ ਰਹਿਣਾ ਆ ਤੇ ਉਸ ਵਾਹਿਗੁਰੂ ਨੇ ਮਿਹਰ ਕਰਨੀ ਆ, ਆਪਾਂ ਇੱਕ ਦਿਨ ਜਿੱਤ ਕੇ ਘਰਾਂ ਨੂੰ ਜਾਵਾਂਗੇ। ਕੋਈ ਗਲਤੀ ਸਲਤੀ ਨਿਮਾਣੇ ਬੱਚੇ ਆ, ਕੁਝ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਸੰਗਤ ਤੋਂ ਮਾਫੀ ਮੰਗਦੇ ਆ। ਗੱਜ ਕੇ ਇੱਕ ਵਾਰ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।